Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਅੱਜ ਬਣਾਵਾਂਗੇ ਆਪਾਂ ਸੂਜੀ ਦੀ ਬਰਫੀ। ਸੂਜੀ ਦੀ ਬਰਫੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਚੀਨੀ ਲੈ ਲਾਂਗੇ। ਅੱਧਾ ਕੱਪ ਚੀਨੀ ਲੈ ਕੇ ਉਹਦੇ ਵਿੱਚ ਆਪਾਂ 1/4 ਕੱਪ ਇਹਦੇ ਵਿੱਚ ਵਾਟਰ ਦਾ ਐਡ ਕਰ ਦਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਮਿਕਸ ਕਰਕੇ ਇਹਨੂੰ ਆਪਾਂ ਧਰਾਂਗੇ ਗਰਮ ਹੋਣ ਲਈ, ਤਾਂ ਕਿ ਇਹਦੇ ਵਿੱਚ ਚੀਨੀ ਚੰਗੀ ਤਰੀਕੇ ਦੇ ਨਾਲ ਬੋਇਲ ਆ ਜਾਵੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਫੂਡ ਕਲਰ ਐਡ ਕਰਾਂਗੇ। ਆਪਾਂ ਇਹਦੇ ਵਿੱਚ ਯੈਲੋ ਫੂਡ ਕਲਰ ਦੀਆਂ 2 ਡ੍ਰੌਪਸ ਐਡ ਕਰ ਦੇਵਾਂਗੇ, ਤਾਂ ਕਿ ਇਹਦੇ ਵਿੱਚ ਕਲਰ ਹੈ ਜਿਹੜਾ ਉਹ ਆਪਾਂ ਨੂੰ ਕਲਰ ਆਪਣੀ ਬਰਫੀ ਦੇ ਵਿੱਚ ਆ ਸਕੇ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤੇ ਆਪਾਂ ਆਪਣੀ ਜਿਹੜੀ ਚਾਸ਼ਨੀ ਆ ਨਾ ਉਹ ਬਣਾਵਾਂਗੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ। ਜਦ ਤੱਕ ਇਹਦੀ ਮਤਲਬ ਇੱਕ ਤਾਰ ਜਿਹੀ ਨਹੀਂ ਆਪਾਂ ਨੂੰ ਮਿਲ ਜਾਂਦੀ ਹੈਗੀ, ਤਦ ਤੱਕ ਆਪਾਂ ਇਹਨੂੰ ਬੋਇਲ ਕਰਾਂਗੇ ਤੇ ਆਪਾਂ ਇਹਦੀ ਚਾਸ਼ਨੀ ਬਣਾਵਾਂਗੇ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਪਣੀ ਇਹ ਥਿਕ ਜਿਹੀ ਹੋਣੀ ਸਟਾਰਟ ਹੋ ਗਈ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਇੱਕ ਤਾਰ ਜਿਹੀ ਬਣਨੀ ਸਟਾਰਟ ਹੋ ਗਈ ਤੇ ਆਪਣੀ ਜਿਹੜੀ ਚਾਸ਼ਨੀ ਉਹ ਬਣ ਕੇ ਰੈਡੀ ਹੈ। ਤੇ ਦੂਸਰੀ ਸਾਈਡ ਆਪਾਂ ਲੈ ਲਵਾਂਗੇ 1 ਕੱਪ ਸੂਜੀ ਦਾ। ਉਹ 1 ਕੱਪ ਸੂਜੀ ਦਾ ਲੈ ਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਲੋ ਹੀਟ ਦੇ ਉੱਤੇ ਰੋਸਟ ਕਰਾਂਗੇ। ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਐਡ ਕਰਾਂਗੇ, ਆਪਾਂ ਜਸਟ ਸੂਜੀ ਨੂੰ ਹੀ ਰੋਸਟ ਕਰਾਂਗੇ ਲੋ ਹੀਟ ਦੇ ਉੱਤੇ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਰੋਸਟ ਕਰਨ ਤੋਂ ਬਾਅਦ ਆਪਾਂ ਪ੍ਰੋਪਰ ਜਦੋਂ ਇਹਨੂੰ ਰੋਸਟ ਕਰ ਲਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਨਾ ਹੈਗਾ ਬੇਸਣ। ਬੇਸਣ ਆਪਾਂ 1 ਸੈਕਿੰਡ ਮਤਲਬ ਅੱਧਾ ਕੱਪ ਆਪਾਂ ਬੇਸਣ ਦਾ ਐਡ ਕਰ ਲਵਾਂਗੇ ਤੇ ਉਹਨੂੰ ਵੀ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਪਕਾ ਲਵਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਪਕਾਉਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਛੱਡ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮੈਨੂੰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗਦੀਆਂ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ, ਚੰਗੀ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ 2 ਟੇਬਲ ਸਪੂਨ ਐਡ ਕਰਾਂਗੇ ਦੇਸੀ ਘਿਓ ਦੇ। ਦੇਸੀ ਘਿਓ ਐਡ ਕਰਕੇ ਆਪਾਂ ਇਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਇਹ ਸਾਰੇ ਦੇ ਵਿੱਚ ਦੇਸੀ ਘਿਓ ਨੂੰ ਮਿਕਸ ਕਰ ਦਾਂਗੇ। ਲੋ ਹੀਟ ਦੇ ਉੱਤੇ ਇਹਨੂੰ ਆਪਾਂ ਰੋਸਟ ਕਰਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਰੋਸਟ ਕਰਾਂਗੇ ਤਾਂ ਕਿ ਇਹਦੇ ਵਿੱਚ ਸੂਜੀ ਤੇ ਆਪਣਾ ਜਿਹੜਾ ਬੇਸਣ ਹੈਗਾ ਉਹ ਚੰਗੀ ਤਰੀਕੇ ਦੇ ਨਾਲ ਮਤਲਬ ਲੋ ਹੀਟ ਦੇ ਉੱਤੇ ਆਪਾਂ ਰੋਸਟ ਮਤਲਬ ਹੀਟ ਦੇ ਉੱਤੇ ਚੰਗੀ ਤਰੀਕੇ ਦੇ ਨਾਲ ਰੋਸਟ ਹੋ ਗਿਆ ਜਿੰਨਾ ਟਾਈਮ ਉਹਨ ਤਦ ਤੱਕ ਆਪਾਂ ਇਹਨੂੰ ਚਲਾਵਾਂਗੇ। 5 ਤੋਂ 7 ਮਿੰਟ ਤੱਕ ਆਪਾਂ ਇਹਨੂੰ ਰੋਸਟ ਕਰਨਾ ਹੈਗਾ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਚਲਾਉਣ ਤੋਂ ਬਾਅਦ ਮਤਲਬ ਤੁਸੀਂ ਇਹਨੂੰ ਐਵੇਂ ਦੇਖ ਲੈਣਾ, ਆਪਾਂ ਨੂੰ ਖੁਸ਼ਬੂ ਜਿਹੀ ਆਉਣੀ ਸਟਾਰਟ ਹੋ ਜੂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਚਾਸ਼ਨੀ ਬਣਾਈ ਸੀ ਨਾ ਉਹ ਐਡ ਕਰ ਦਾਂਗੇ। ਜਿਹੜਾ ਆਪਾਂ ਨੇ ਸਿਰਪ ਮਤਲਬ ਜਿਹੜੀ ਚਾਸ਼ਨੀ ਬਣਾਈ ਸੀ ਸ਼ੂਗਰ ਦੀ, ਉਹ ਵਾਲੀ ਇਹਦੇ ਵਿੱਚ ਐਡ ਕਰਕੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਆਪਣੀ ਸਾਰੀ ਚਾਸ਼ਨੀ ਇਹਦੇ ਵਿੱਚ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਬਿਲਕੁਲ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਪਸ ਵਗੈਰਾ ਨਾ ਰਹਿਣ ਤੇ ਪ੍ਰੋਪਰ ਬਿਲਕੁਲ ਪ੍ਰੋਪਰ ਵੇ ਦੇ ਵਿੱਚ ਆਪਾਂ ਨੇ ਇਹਨੂੰ ਮਿਕਸ ਕਰਨਾ ਹੈਗਾ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਤਦ ਤੱਕ ਆਪਾਂ ਇਹਨੂੰ ਚਲਾਵਾਂਗੇ ਜਦ ਤੱਕ ਇਹ ਪੈਨ ਨੂੰ ਨਹੀਂ ਛੱਡ ਦਿੰਦੀ ਹੈਗੀ। ਸੂਜੀ ਤੇ ਬੇਸਣ ਆਪਣੇ ਪੈਨ ਨੂੰ ਨਹੀਂ ਛੱਡ ਦਿੰਦੇ, ਤਦ ਤੱਕ ਆਪਾਂ ਇਹਨੂੰ ਚਲਾਵਾਂਗੇ। ਤੇ ਚਲਾਉਂਦੇ ਚਲਾਉਂਦੇ ਜਦੋਂ ਇਹਨੇ ਪੈਨ ਨੂੰ ਛੱਡਤਾ, ਉਸ ਤੋਂ ਬਾਅਦ ਆਪਾਂ ਕੋਈ ਵੀ ਮੋਲਡ ਵਗੈਰਾ ਲੈ ਲਾਂਗੇ ਜਿਹਦੇ ਵਿੱਚ ਮਤਲਬ ਆਪਾਂ ਨੇ ਬਰਫੀ ਨੂੰ ਆਪਣੀ ਨੂੰ ਜਮਾਉਣਾ ਹੈਗਾ। ਆਪਾਂ ਨੇ ਇੱਕ 7 ਇੰਚ ਦਾ ਮੋਲਡ ਲਿਆ ਸੀਗਾ ਤੇ ਉਹਦੇ ਬਾਅਦ ਉਹਦੇ ਵਿੱਚ ਨਾ ਆਪਾਂ ਨੇ ਘਿਓ ਲਗਾਤਾ ਸੀਗਾ। ਘਿਓ ਲਗਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਬਰਫੀ ਵਾਲਾ ਮਟੀਰੀਅਲ ਸੀਗਾ ਉਹ ਇਹਦੇ ਵਿੱਚ ਪਾਤਾ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਫੈਲਾਤਾ ਸੀਗਾ। ਤੇ ਇਹਨੂੰ ਫੈਲਾਉਣ ਤੋਂ ਬਾਅਦ ਆਪਣਾ ਜਿਹੜੀ ਬਰਫੀ ਇੱਕ ਤਰੀਕੇ ਦੇ ਨਾਲ ਤਾਂ ਬਣ ਕੇ ਤਿਆਰ ਹੈਗੀ, ਬਟ ਆਪਾਂ ਇਹਨੂੰ ਮਤਲਬ ਚੰਗੀ ਤਰੀਕੇ ਦੇ ਨਾਲ ਫੈਲਾ ਦਾਂਗੇ, ਫੈਲਾ ਕੇ ਤਾਂ ਕਿ ਆਪਣੀ ਬਰਫੀ ਚੰਗੀ ਤਰੀਕੇ ਦੇ ਨਾਲ ਪ੍ਰੋਪਰ ਬਣ ਸਕੇ ਤੇ ਵਧੀਆ ਤਰੀਕੇ ਨਾਲ ਆਪਾਂ ਨਿਕਲ ਕੇ ਆਵੇ ਹੋਟਲ ਟਾਈਪ। ਤੇ ਉਸ ਤੋਂ ਬਾਅਦ ਆਪਾਂ ਨਾ ਇਹਦੇ ਜਿਹੜੇ ਪੀਸਿਸ ਨੇ ਉਹ ਕੱਟ ਕਰ ਲਾਂਗੇ। ਜਿਵੇਂ ਜਿਹੜੀ ਵੀ ਸ਼ੇਪ ਦੇ ਵਿੱਚ ਤੁਹਾਨੂੰ ਪੀਸਿਸ ਚਾਹੀਦੇ ਨੇ, ਤੁਸੀਂ ਉਸੇ ਸ਼ੇਪ ਦੇ ਵਿੱਚ ਪੀਸਿਸ ਇਹਦੇ ਕੱਟ ਕਰ ਸਕਦੇ ਹੋ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਮੈਨੂੰ ਦੱਸਿਓ ਜ਼ਰੂਰ ਵੀ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗਦੀਆਂ ਨੇ। ਮੈਂ ਡੇਲੀ ਤੁਹਾਡੇ ਲਈ ਕੋਈ ਨਾ ਕੋਈ ਰੈਸਪੀ ਲੈ ਕੇ ਜ਼ਰੂਰ ਆਉਣੀ ਆ। ਸ਼ਾਰਟ ਵੀਡੀਓ ਵਾਚ ਕਰ ਲੈਣਾ, ਪਲੀਜ਼ ਮੇਰੀ ਫੁੱਲ ਵੀਡੀਓ ਵੀ ਵਾਚ ਕਰਿਆ ਕਰੋ। ਤੇ ਇਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ ਜਾਂਦਾ ਵੀ ਹਾਂ, ਆਪਾਂ ਨੇ ਵੀਡੀਓ ਦੇ ਵਿੱਚ ਮਤਲਬ ਇਹ ਰੈਸਪੀ ਦੇ ਵਿੱਚ ਕੀ ਕੁਝ ਯੂਜ਼ ਕੀਤਾ ਸੀ ਤੇ ਕਿੱਦਾਂ ਆਪਾਂ ਨੇ ਇਹ ਰੈਸਪੀ ਬਣਾਈ ਹੈ, ਕਿਉਂਕਿ ਸ਼ਾਰਟ ਦੇ ਵਿੱਚ ਪੂਰੀ ਡਿਟੇਲ ਨਹੀਂ ਦਿੱਤੀ ਜਾਂਦੀ ਹੈਗੀ। ਉਹਦੇ ਵਿੱਚ ਆਪਾਂ ਜਸਟ ਫਟਾਫਟ ਉਹਦੀ ਵੋਇਸ ਓਵਰ ਦੇ ਦਿੰਦੇ ਹੁੰਦੇ ਆ ਤੇ ਲੌਂਗ ਦੇ ਵਿੱਚ ਆਪਾਂ ਪ੍ਰੋਪਰ ਵੇ ਦੇ ਵਿੱਚ ਦੱਸਦੇ ਹਾਂ। ਉਸ ਤੋਂ ਬਾਅਦ ਮਤਲਬ ਤੁਸੀਂ ਕੋਈ ਵੀ ਡਰਾਈ ਫਰੂਟਸ ਇਹਦੇ ਉੱਪਰ ਲਗਾਉਣਾ ਚਾਹੁੰਦੇ ਹੋ, ਉਹ ਤੁਸੀਂ ਲਗਾ ਸਕਦੇ ਹੋ। ਆਪਾਂ ਨੇ ਇਹਦੇ ਵਿੱਚ ਕੱਟ ਕਰਕੇ ਜਿਹੜੇ ਬਦਾਮ ਸੀਗੇ ਉਹ ਲਗਾਏ ਸੀਗੇ ਇਹਦੇ ਉਹ ਟੌਪ ਤੇ। ਤੇ ਤੁਸੀਂ ਵੀ ਮਤਲਬ ਕਿਸੇ ਵੀ ਤਰੀਕੇ ਨਾਲ ਕੋਈ ਵੀ ਇਹਦੇ ਉੱਤੇ ਡਰਾਈ ਫਰੂਟ ਲਗਾ ਸਕਦੇ ਹੋਗੇ। ਤੇ ਆਪਣੀ ਜਿਹੜੀ ਬਰਫੀ ਸੀਗੀ, ਆਲਮੰਡ ਵਗੈਰਾ ਲਗਾਉਣ ਤੋਂ ਬਾਅਦ ਆਪਾਂ ਇਹਦੇ ਪੀਸਿਸ ਕੱਟ ਕਰਕੇ ਅਲੱਗ ਤੋਂ ਕੱਢ ਲਏ ਸੀਗੇ ਤੇ ਆਪਣੀ ਜਿਹੜੀ ਬਰਫੀ ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਚਲਦੇ ਚਲਦੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਬਾਏ।